ਜਿਸ ਦਿਨ D I G Ropar Harcharan Singh Bhullar ਨੂੰ C B I ਨੇ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰਨ ਤੋਂ ਬਾਅਦ C B I ਅਦਾਲਤ 'ਚ ਪੇਸ਼ ਕਰਕੇ ਉਹਨਾਂ ਨੂੰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ, ਉਸ ਦਿਨ ਇਹ ਬਹੁਤ ਸਵਾਲ ਖੜ੍ਹੇ ਹੋਏ, ਕਈ ਪਹਿਲੂਆਂ ਤੋਂ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਕਿ ਵੀ ਰਿਮਾਂਡ ਕਿਉਂ ਨਹੀਂ ਲਿਆ, ਜਦੋਂ ਕਿ ਕਾਨੂੰਨੀ ਮਾਹਰ ਇਸ ਗੱਲ ਤੇ ਵੀ ਗੱਲ ਕਰ ਰਹੇ ਸੀ ਵੀ ਕਿ C B I ਇੱਕੋ ਦਿਨ ਆ ਕੇ ਸਿੱਧੀ ਕਾਰਵਾਈ ਨਹੀਂ ਪਾਉਂਦੀ, ਉਹ ਵਿਜੀਲੈਂਸ ਨਹੀਂ ਹੁੰਦੀ ਹੈ, ਉਹ ਪਹਿਲਾਂ ਤੋਂ ਸ਼ਿਕਾਇਤਕਰਤਾ ਦੀ ਸ਼ਿਕਾਇਤ ਨੂੰ ਪਹਿਲਾਂ ਪਰਖਦੀ ਆ, ਫਿਰ ਉਹਦੇ ਹਵਾਲੇ ਨਾਲ ਤੱਥ ਇਕੱਠੇ ਕਰਦੀ ਆ, ਜਦੋਂ ਉਹਦੇ ਕੋਲ ਪੂਰਾ ਕੇਸ ਮਜ਼ਬੂਤ ਬਣ ਜਾਂਦਾ ਫਿਰ ਉਹ ਐਕਸ਼ਨ ਮੋਡ 'ਚ ਆਉਂਦੀ ਆ। ਇਸ ਲਈ ਗਿਆਰਾਂ ਤਰੀਕ ਦੀ ਐਫ ਆਈ ਆਰ ਹੁੰਦੀ ਆ ਤੇ ਕਾਰਵਾਈ ਜਾ ਕੇ ਬਾਅਦ ਚੋਂ ਹੁੰਦੀ ਆ, ਹੈ ਨਾ, ਤੇ ਮਤਲਬ ਚੌਦਾਂ ਪੰਦਰਾਂ ਤਰੀਕ ਦੇ ਨੇੜੇ ਜਾ ਕੇ ਕਾਰਵਾਈ ਹੁੰਦੀ ਆ। ਸੋ ਇਸ ਲਈ ਉਹ ਕਹਿੰਦੇ ਵੀ ਕਿ ਇਹ ਤੋਂ ਪਹਿਲਾਂ ਵੀ ਉਹਨਾਂ ਨੇ ਮਹੀਨਾ ਖੰਡ ਲਾ ਕੇ ਪੂਰੇ ਤੱਥ ਸਬੂਤ ਇਕੱਠੇ ਕੀਤੇ ਸੀ, ਇਸ ਲਈ ਕਹਿੰਦੇ ਰਿਮਾਂਡ ਨਹੀਂ ਲਿਆ। ਪਰ ਹੁਣ C B I Harcharan Singh Bhullar ਦਾ ਰਿਮਾਂਡ ਲਵੇਗੀ। ਬਿਲਕੁਲ ਜੀ, ਬਾਅਦ ਚੋਂ ਵੀ ਰਿਮਾਂਡ ਮੰਗਿਆ ਜਾ ਸਕਦਾ ਕਹਿੰਦੇ, ਔਰ ਇਹਦੀ ਤਿਆਰੀ ਵੀ ਹੋ ਗਈ ਹੈ, ਔਰ ਤਿਆਰੀ ਦੇ ਆਧਾਰ ਵੀ ਬਹੁਤ ਮਜ਼ਬੂਤ ਬਣਦਾ ਜਾ ਰਿਹਾ। ਲੰਘੇ ਕੱਲ੍ਹ ਚੰਡੀਗੜ੍ਹ ਸੈਕਟਰ ਚਾਲੀ ਵਾਲੀ ਹਰਚਰਨ ਭੁੱਲਰ ਦੀ ਕੋਠੀ ਦੇ ਵਿੱਚ C B I ਦੀ ਦਰਜਨ ਦੇ ਕਰੀਬ ਅਧਿਕਾਰੀਆਂ ਦੀ ਟੀਮ ਦਾਖਲ ਹੁੰਦੀ ਆ ਤੇ ਨੌ ਸਾਢੇ ਨੌ ਘੰਟੇ ਉਸ ਕੋਠੀ 'ਚ ਹਾਜ਼ਰ ਨਾਜ਼ਰ ਰਹਿ ਕੇ ਸਣੇ ਕੈਮਰੇ, ਸਣੇ ਲੈਪਟਾਪ, ਸਣੇ ਦਸਤਾਵੇਜ਼ ਸਾਰੀ ਤਿਆਰੀ ਨਾਲ ਆਉਂਦੀ ਆ, ਪ੍ਰਿੰਟਰ ਪ੍ਰਿੰਟਰ ਵੀ ਨਾਲ ਲੈ ਕੇ ਆਉਂਦੀ ਆ ਤੇ ਉੱਥੇ ਬੈਠ ਕੇ ਸਾਰਾ ਕੇਸ ਤਿਆਰ ਕਰਦੀ ਆ। ਕੇਸ ਤਿਆਰ ਕੀ ਕਰਦੀ ਆ? ਘਰ ਦੇ ਵਿੱਚ ਜੋ ਸਾਜੋ ਸਮਾਨ ਹੈ, ਜੋ ਫਰਨੀਚਰ ਹੈ, ਜੋ ਸਜਾਵਟ ਦਾ ਸਮਾਨ ਹੈ, ਜੋ ਬਾਗਬਾਨੀ ਬਾਹਰ ਕਿਆਰੀ ਕਿਊਰੀ ਦੇ ਵਿੱਚ ਗਮਲੇ ਸ਼ਮਲੇ ਲਾਏ ਨੇ, ਫੁੱਲ ਝੜੀਆਂ ਲੜੀਆਂ, ਪਟਾਕੇ ਕੁਛ ਵੀ ਜੋ ਵੀ ਲਟਕਾਏ ਨੇ, ਝੂਮਰ ਝਾਮਰ, ਸਭ ਦਾ ਹਿਸਾਬ ਕਿਤਾਬ ਕਹਿੰਦੇ। ਇਹੀ ਨਹੀਂ, ਪਰਿਵਾਰ ਤੋਂ ਪੁੱਛ ਕੁਛ ਨੌ ਸਾਢੇ ਨੌ ਘੰਟੇ ਕੱਲ੍ਹ ਦੁਪਹਿਰ ਤੋਂ ਸ਼ੁਰੂ ਹੋਈ, ਮੁੜ ਕੇ ਸੱਤ ਦਿਨਾਂ ਬਾਅਦ ਵਾਲੀ ਰੇਡ ਦੇਰ ਰਾਤ ਤੱਕ ਚੱਲੀ ਤੇ ਦੱਸਣ ਵਾਲੇ ਦੱਸਦੇ ਨੇ ਕਿ ਪਤਨੀ ਤੋਂ ਵੀ ਤੇ ਪੁੱਤਰ ਤੋਂ ਵੀ ਪੁੱਛਗਿੱਛ ਹੀ ਨਹੀਂ ਕੀਤੀ, ਬਕਾਇਦਾ ਤੌਰ ਤੇ ਉਹਦੀ ਵੀਡੀਓਗ੍ਰਾਫੀ ਵੀ ਕੀਤੀ ਤੇ ਨਾਲ ਦੀ ਨਾਲ ਆਪਣੇ ਲੈਪਟਾਪ 'ਤੇ ਸਾਰਾ ਕੁਝ ਰਿਕਾਰਡ ਕੀਤਾ, ਟਾਈਪ ਕੀਤਾ ਤੇ ਹੁਣ ਉਹਦੇ ਆਧਾਰ ਦੇ ਉੱਤੇ ਜੋ ਨਵਾਂ ਤਿਆਰ ਕੀਤਾ ਕੇਸ ਹੈ ਜੀ ਕਿ ਛੇ ਸਾਲਾਂ 'ਚ, ਪਿਛਲੇ ਛੇ ਸਾਲਾਂ 'ਚ ਕਿੰਨੀ ਪ੍ਰਾਪਰਟੀ ਬਣੀ, ਕਿੰਨੀ ਜਾਇਦਾਦ ਬਣਾਈ, ਉਹਦੇ ਆਧਾਰ ਤੇ ਹੁਣ ਰਿਮਾਂਡ ਮੰਗਿਆ ਜਾਊਗਾ। ਜੇ ਤੁਸੀਂ ਸ਼ੁਰੂਆਤੀ ਦੌਰ ਵਾਲਾ ਹਿਸਾਬ ਦੇਖੋ ਤਾਂ ਉਹਦੇ ਵਿੱਚ ਚੀਜ਼ਾਂ ਸਾਹਮਣੇ ਆ ਰਹੀਆਂ ਸੀ ਕਿ ਭੁੱਲਰ ਦੇ ਘਰੋਂ ਤਾਂ ਸਾਢੇ ਸੱਤ ਕਰੋੜ ਮਿਲ ਗਿਆ ਜੀ, ਹੈ ਨਾ ਜੀ, ਪੰਜਾਹ ਤੋਂ ਜ਼ਿਆਦਾ ਜੀ ਪ੍ਰਾਪਰਟੀਆਂ ਦੇ ਦਸਤਾਵੇਜ਼ ਮਿਲ ਗਏ ਜੀ, ਢਾਈ ਕਿਲੋ ਸੋਨਾ ਮਿਲ ਗਿਆ ਜੀ, ਹੈ ਨਾ, ਲਗਜ਼ਰੀ ਘੜੀਆਂ ਮਿਲ ਗਈਆਂ ਜੀ ਛੱਬੀ, ਕਈ ਲੋਕਰਾਂ ਦੀਆਂ ਚਾਬੀਆਂ ਮਿਲ ਗਈਆਂ, ਕਈ ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਮਿਲ ਗਈਆਂ, ਫਾਰਮ ਹਾਊਸ ਤੋਂ ਵਿਦੇਸ਼ੀ ਸ਼ਰਾਬ ਮਿਲ ਗਈ ਜੀ ਸਾਢੇ ਪੰਜ ਲੱਖ ਛੇ ਲੱਖ ਦੀ ਜੀ, ਸਤਾਰਾਂ ਜਿੰਦਾ ਕਾਰਤੂਸ ਮਿਲ ਗਏ ਜੀ, ਸੌ ਜਿੰਦਾ ਕਾਰਤੂਸ ਘਰੋਂ ਮਿਲ ਗਏ ਜੀ। ਸੋ ਬੜਾ ਕੁਛ।
ਪਰ ਹੁਣ ਸਵਾਲ ਤਾਂ ਇਹ ਆ ਗਿਆ ਜੀ, ਕਹਿੰਦੇ ਕਿ ਪ੍ਰਾਪਰਟੀਆਂ ਦੀ ਲਿਸਟ ਤਾਂ ਸੱਤਰ ਇਕਹੱਤਰ ਤੱਕ ਚਲੀ ਗਈ, ਪ੍ਰਾਪਰਟੀ ਤਾਂ ਦੁਬਈ ਤੋਂ ਲੈ ਕੇ ਕੈਨੇਡਾ ਤੱਕ ਨਿਕਲ ਆਈ, ਫਲੈਟ ਤਾਂ ਉੱਥੇ ਤੱਕ ਨਿਕਲ ਆਏ, ਲੋ ਇੱਕ ਇੱਕ ਲੋਕਰ ਚੋਂ ਵੀ ਪੰਜਾਹ ਪੰਜਾਹ ਫਲੈਟ ਨਿਕਲ ਆਏ, ਹੈ ਨਾ। ਤੇ ਇੱਧਰ ਕਹਿੰਦੇ ਜੀ ਚੌਦਾਂ ਬੰਦਿਆਂ ਤੋਂ ਪੁੱਛਗਿੱਛ ਵੀ ਹੋ ਗਈ। ਪਹਿਲੀ ਪੁੱਛਗਿੱਛ ਦੀ ਸੂਚੀ ਦੇ ਵਿੱਚ ਹਰਚਰਨ ਭੁੱਲਰ ਨਾਲ ਕੰਮ ਕਰਨ ਵਾਲਾ ਅਮਲਾ ਫਲ ਆਇਆ ਜੀ। ਇਹਦਾ ਮਤਲਬ ਇਹ ਨਹੀਂਗਾ ਕਿ ਉਹ ਉਹ ਭ੍ਰਸ਼ਟ ਨੇ ਜਾਂ ਉਹ ਭ੍ਰਸ਼ਟਾਚਾਰੀ ਦੇ ਮਾਮਲੇ 'ਚ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ। ਉਹ ਨੇੜਲਾ ਜਿਹੜਾ ਰੋਜ਼ ਦਿਨਚਰਿਆ 'ਚ ਵਿਚਰਦਾ, ਚਾਹੇ ਉਹ ਸੇਵਾਦਾਰ ਹੋਵੇ, ਚਾਹੇ ਉਹ ਸਫਾਈ ਕਰਮੀ ਹੋਵੇ, ਚਾਹੇ ਉਹ ਕਲਰਕ ਹੋਵੇ, ਚਾਹੇ ਡਰਾਈਵਰ ਹੋਵੇ, ਚਾਹੇ ਸਿਕਿਉਰਿਟੀ ਗਾਰਡ ਹੋਵੇ, ਚਾਹੇ ਹੋਰ ਨਾਲ ਅਧਿਕਾਰੀ ਹੈ ਛੋਟੇ ਵੱਡੇ ਕੰਮ ਕਰਨ ਵਾਲੇ ਹੋਣ, ਉਹ ਸਾਰੇ ਉਸ ਪੈਰਾਫੇਰੀ 'ਚ ਆ ਗਏ ਤੇ ਕਹਿੰਦੇ ਜੀ ਚੌਦਾਂ ਦੇ ਕਰੀਬ ਉਹ ਨਾਮ ਨੇ ਜਿਨ੍ਹਾਂ ਤੋਂ ਹੁਣ ਪੁੱਛਗਿੱਛ ਕੀਤੀ ਜਾ ਰਹੀ ਆ। ਸੋ ਮੁੱਢਲਾ ਪੜਾਅ ਤਾਂ ਜੀ ਕਹਿੰਦੇ ਇਹ ਆ, ਪਰ ਇਹ ਤੋਂ ਬਿਨਾਂ ਸਤਾਈ ਨਾਮ ਹੋਰ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਨਾਲ ਦੇ ਸਾਥੀ ਅਧਿਕਾਰੀ ਨੇ ਵੱਡੇ, ਜਿਨ੍ਹਾਂ ਦੇ ਵਿੱਚ ਕਈ ਮੌਜੂਦਾ ਤੇ ਸਾਬਕਾ ਸਿਆਸਤਦਾਨਾਂ ਦੇ ਨਾਮਾਂ ਦੀ ਚਰਚਾ, ਵਪਾਰੀ ਕਾਰੋਬਾਰੀਆਂ ਦੇ ਨਾਮਾਂ ਦੀ ਚਰਚਾ। ਉਹ ਸਤਾਈ ਨਾਮ ਵੀ ਤਿਆਰ ਨੇ, ਜਿਨ੍ਹਾਂ ਚੋਂ ਦੋ ਤੋਂ ਤਿੰਨ ਤਾਂ ਕਹਿੰਦੇ ਆਈਪੀਐਸ ਰੈਂਕ ਦੇ ਅਧਿਕਾਰੀਆਂ ਤੋਂ ਸੀਬੀਆਈ ਨੇ ਪੁੱਛਗਿੱਛ ਦਾ ਰਾਹ ਵੀ ਖੋਲ੍ਹ ਲਿਆ। ਸੋ ਹੁਣ ਇਹ ਸਾਰੀ ਪ੍ਰਕਿਰਿਆ ਦੱਸਦੀ ਹੈ ਜੀ ਕਿ ਹੁਣ ਰਿਮਾਂਡ ਲਿਆ ਜਾਊਗਾ। ਲਓ ਜੀ, ਰਿਸ਼ਵਤ ਕੇਸ ਦੇ ਵਿੱਚ ਫੜੇ ਗਏ ਪੰਜਾਬ ਦੇ DIG Harcharan Singh Bhullar ਤੇ ਸਕੰਜਾ ਕੱਸਦਾ ਜਾ ਰਿਹਾ। ਸੀਬੀਆਈ ਉਹਨਾਂ ਨੂੰ ਕਿਸੇ ਵੀ ਸਮੇਂ ਮੁੜ ਕੇ ਰਿਮਾਂਡ ਤੇ ਲੈ ਸਕਦੀ ਹੈ। ਪਹਿਲਾਂ ਰਿਮਾਂਡ ਨਹੀਂ ਲਿਆ, ਹੁਣ ਰਿਮਾਂਡ ਤੇ ਲੈ ਸਕਦੀ ਹੈ। ਕਹਿੰਦੇ ਹੁਣ ਉਹਨਾਂ ਦੇ ਉੱਤੇ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਕੇਸ ਵੀ ਦਰਜ ਹੋਵੇਗਾ। ਈਡੀ ਵੀ ਇਨਵੋਲਵ ਹੋ ਜਾਏਗੀ ਜੇ ਵਿਦੇਸ਼ੀ ਲੱਭ ਗਏ ਜੀ ਹੁਣ ਇਹ ਫਲੈਟ ਫਲੂਟ, ਤਾਂ ਵਿਦੇਸ਼ੀ ਆਮਦਨ ਦਾ ਸਰੋਤ ਵੀ ਜੁੜ ਰਿਹਾ ਹੈ, ਉਹ ਸਾਰਾ ਕੁਝ ਕਾਰੋਬਾਰ ਜੇ ਜੁੜ ਗਿਆ ਤਾਂ ਕਹਿੰਦੇ ਫਿਰ ਈਡੀ ਨੇ ਵੀ ਆ ਜਾਣਾ। ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੀ ਵੀ ਤਿਆਰੀ ਹੋ ਗਈ ਹੈ। ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਸੀਬੀਆਈ ਵੀਰਵਾਰ ਨੂੰ ਚੰਡੀਗੜ੍ਹ ਦੇ ਸੈਕਟਰ ਚਾਲੀ ਸਥਿਤ ਕੋਠੀ ਦੇ ਵਿੱਚ ਜਦੋਂ ਪਹੁੰਚਦੀ ਹੈ ਤਾਂ ਉਸ ਜਾਂਚ ਦੇ ਵਿੱਚੋਂ ਜਿਵੇਂ ਅੱਗੇ ਵਧੇ ਜਾ ਰਹੇ ਉਹ ਤੋਂ ਅੰਦਾਜ਼ਾ ਹੈ ਕਿ ਹੁਣ ਰਿਮਾਂਡ ਲਿਆ ਜਾਊਗਾ। ਨੌ ਸਾਢੇ ਨੌ ਘੰਟੇ ਦੀ ਕੱਲ੍ਹ ਦੀ ਪੁੱਛਗਿੱਛ, ਮਤਲਬ ਜਾਂਚ ਜਾਂਚ ਦੇ ਵਿੱਚ ਦੋ ਢਾਈ ਘੰਟੇ ਦੀ ਪੁੱਛਗਿੱਛ। ਸੀਬੀਆਈ ਨੇ ਉਹਨਾਂ ਦੇ ਘਰ ਹਰ ਚੀਜ਼ ਦੀ ਵੀਡੀਓਗ੍ਰਾਫੀ ਕਰਾਈ ਹੈ, ਹਰ ਚੀਜ਼ ਦੀ ਸੂਚੀ ਬਣਾਈ ਹੈ, ਹੈਂ ਕੀਮਤ ਕੱਢੀ ਹੈ ਫਿਰ ਉਹਦੀ, ਹੈਂ ਕਿੰਨੇ ਏਸੀ ਲੱਗੇ ਨੇ, ਕਿੰਨੇ ਗਮਲੇ ਨੇ, ਹੈਂ ਕਿੰਨੇ ਬਿਜਲੀ ਦੇ ਬੱਲਬ ਨੇ, ਕਿੰਨੇ ਝੂਮਰ ਨੇ, ਹੈ ਨਾ, ਹੈਂ ਕਿੰਨਾ ਸਾਜੋ ਸਮਾਨ ਹੈ, ਫਰਨੀਚਰ ਕਿਹੜਾ ਹੈ, ਕਿੱਥੋਂ ਲਿਆਂਦਾ ਹੈ, ਕਿਹੜੀ ਰੇਂਜ ਦਾ ਹੈ, ਕੀ ਉਹਦੀ ਮਾਰਕੀਟ ਵੈਲਿਊ ਹੈ, ਹੈਂ ਕੋਠੀ ਦੇ ਅੰਦਰ ਖਰਚਾ ਪਾਣੀ ਕਿੰਨਾ ਹੈ, ਪਿਛਲੇ ਛੇ ਸਾਲਾਂ ਦੇ ਵਿੱਚ ਕਿੰਨੀ ਜਾਇਦਾਦ ਅਚਾਨਕ ਤੇਜ਼ੀ ਨਾਲ ਵਧੀ ਹੈ, ਇਹ ਸਾਰੇ ਪਹਿਲੂ। ਸੀਬੀਆਈ ਨੇ ਫਿਰ ਕਹਿੰਦੇ ਪਰਿਵਾਰਕ ਮੈਂਬਰਾਂ ਤੋਂ ਵੀ ਪੁੱਛਗਿੱਛ ਕੀਤੀ ਹੈ ਤੇ ਪੁੱਛਗਿੱਛ ਦੇ ਵਿੱਚ ਪਤਨੀ ਤੇ ਬੇਟਾ ਮੁੱਖ ਤੌਰ ਤੇ ਸ਼ਾਮਲ ਨੇ। ਹੋ ਸਕਦਾ ਕਿ ਅੱਡੋ ਅੱਡ ਪੁੱਛਗਿੱਛ ਕਰਕੇ ਬਾਅਦ 'ਚ ਉਹਦਾ ਮਿਲਾਨ ਦੀ ਵੀ ਪ੍ਰਕਿਰਿਆ ਹੁੰਦੀ ਹੈ ਕਿ ਕੀ ਬਿਆਨ ਮਿਲਦੇ ਨੇ।
ਕਹਿੰਦੇ ਜੀ ਜੋ ਵੀ ਸਵਾਲ ਜਵਾਬ ਕੀਤੇ ਗਏ ਉਹ ਵੀਡੀਓਗ੍ਰਾਫੀ ਦੇ ਰੂਪ 'ਚ ਰਿਕਾਰਡ ਵੀ ਕੀਤੇ ਤੇ ਲੈਪਟਾਪ ਤੇ ਟਾਈਪ ਕਰ ਟਾਈਪ ਵੀ ਕੀਤੇ। ਪਰਿਵਾਰਾਂ ਦੇ ਮੈਂਬਰਾਂ ਦੇ ਬਿਆਨਾਂ ਦੇ ਉੱਤੇ ਸਾਈਨ ਲਏ ਨੇ ਬਕਾਇਦਾ ਕਹਿੰਦੇ ਸੀਬੀਆਈ ਨੇ। ਚਰਚਾ ਇਹ ਵੀ ਹੈ ਕਿ ਕਰੀਬ ਦੋ ਘੰਟੇ ਤੱਕ ਸਵਾਲ ਜਵਾਬ ਦਾ ਦੌਰ ਚੱਲਿਆ ਤੇ ਜਦੋਂ ਕਿ ਕੋਠੀ ਦੇ ਵਿੱਚ ਨੌ ਸਾਢੇ ਨੌ ਘੰਟੇ ਸੀਬੀਆਈ ਦੇ ਬਾਰਾਂ ਦੇ ਕਰੀਬ ਅਧਿਕਾਰੀ ਬਿਤਾ ਕੇ ਗਏ। ਇਹ ਦੋ ਮੰਜ਼ਿਲਾ ਕੋਠੀ 'ਚ ਸੱਤ ਬੈੱਡਰੂਮ ਨੇ। ਸਵਾਲ ਤਾਂ ਇੱਥੇ ਵੀ ਖੜਾ ਹੋ ਰਿਹਾ ਜੀ ਕਿ ਕਰੋੜਾਂ ਦੀ ਜਾਇਦਾਦ ਹੈ, ਹੈਂ ਸੱਤ ਸਾਢੇ ਸੱਤ ਕਰੋੜ ਨਗਦ ਮਿਲਦਾ ਹੈ, ਗਹਿਣਾ ਗੱਟਾ ਮਿਲਦਾ ਹੈ, ਉਹ ਤੋਂ ਬਿਨਾਂ ਜਿਹੜੇ ਜਾਇਦਾਦਾਂ ਮਿਲ ਰਹੀਆਂ ਨੇ, ਫਲੈਟ, ਕੋਠੀਆਂ, ਪਲਾਟ, ਫਾਰਮ ਹਾਊਸ ਇਹ ਮਿਲ ਰਹੇ ਨੇ, ਉਹ ਕਰੋੜਾਂ ਦੇ ਨੇ, ਮਤਲਬ ਅਰਬਾਂ 'ਚ ਬਦਲ ਜਾਣੇ ਆ ਉਹ ਸਾਰਾ ਕੁਝ। ਤੇ ਪਰ ਸੈਲਰੀ ਕਹਿੰਦੇ ਸਵਾ ਦੋ ਲੱਖ ਹੈ। ਤੇ ਇਸ ਤਰੀਕੇ ਕਾਰ ਨਾਲ ਕਹਿੰਦੇ ਸਵਾਲ ਹੈ ਜੀ, DIG Harcharan Singh Bhullar ਦੀ ਜੇਕਰ ਮਹੀਨਾਵਾਰ ਤਨਖਾਹ ਦੇਖੋ ਤਾਂ ਕਹਿੰਦੇ ਜੀ ਉਹ ਦੋ ਲੱਖ ਸੋਲਾਂ ਹਜ਼ਾਰ ਦੇ ਕਰੀਬ ਬਣਦੀ ਹੈ, ਜੋ ਜਦੋਂ ਕਿ ਉਹਨਾਂ ਦੀ ਜੋ ਪ੍ਰਾਪਰਟੀ ਹੈ ਉਹ ਕਿਤੇ ਵੀ ਪੰਦਰਾਂ ਕਰੋੜ ਤੋਂ ਜ਼ਿਆਦਾ ਦੀ ਮੁੱਢਲੇ ਪੜਾਅ 'ਚ ਦੱਸੀ ਜਾ ਰਹੀ ਹੈ। ਅਜੇ ਬੇਨਿਯਮੀ ਦਾ ਕਹਿੰਦੇ ਹਿਸਾਬ ਲੱਗਣਾ। ਤੇ ਪ੍ਰਾਪਰਟੀ ਪੰਜਾਬ ਦੇ ਕਈ ਬੜੇ ਸ਼ਹਿਰਾਂ 'ਚ ਵੀ ਹੈ, ਜਿਨ੍ਹਾਂ ਦੇ ਵਿੱਚ ਜਲੰਧਰ, ਮੋਹਾਲੀ, ਲੁਧਿਆਣਾ, ਕਪੂਰਥਲਾ ਇਹ ਸ਼ਾਮਲ ਨੇ ਤੇ ਸਾਰੇ ਸ਼ਹਿਰਾਂ 'ਚ ਏ ਗ੍ਰੇਡ 'ਚ ਆਉਂਦੇ ਨੇ, ਇਹ ਸਾਰੇ ਏ ਗ੍ਰੇਡ ਦੇ ਸ਼ਹਿਰ ਨੇ। ਇਹ ਪਤਾ ਲੱਗਿਆ ਕਿ ਆਖਰ ਪੈਸਾ, ਇਹ ਵੀ ਪਤਾ ਲਾਇਆ ਜਾ ਰਿਹਾ ਕਿ ਆਖਰ ਇਹ ਪੈਸਾ ਆਇਆ ਕਿੱਥੋਂ, ਕਿੰਨੀ ਦੇਰ 'ਚ ਇਕੱਠਾ ਕੀਤਾ ਤੇ ਉਹਨਾਂ ਦੀ ਰਿਟਾਇਰਮੈਂਟ 'ਚ ਦੋ ਸਾਲ ਹੀ ਰਹਿੰਦੇ ਸੀਗੇ। ਤੇ ਹੁਣ ਇਹ ਵੀ ਸਵਾਲ ਉੱਠ ਰਿਹਾ ਕਿ ਵੀ ਕਿ ਕਿਸੇ ਸਮੇਂ ਕਹਿੰਦੇ ਇੰਸਪੈਕਟਰ ਭਰਤੀ ਹੋਣ ਲਈ ਗਏ ਸੀ, ਉਸ ਸਮੇਂ ਚਾਂਸ ਨਹੀਂ ਮਿਲਿਆ, ਫਿਰ ਅਚਾਨਕ ਸਿੱਧੇ ਡੀਐਸਪੀ ਉਹ ਭਰਤੀ ਹੋਏ ਹੈਂ ਤੇ ਹਰੇਕ ਸਰਕਾਰ 'ਚ ਚਹੇਤੇ ਵੀ ਬਣੇ। Bhullar Punjab police service commission ਦੇ ਜ਼ਰੀਏ ਸਿੱਧੇ ਡੀਐਸਪੀ ਭਰਤੀ ਹੋਏ ਸੀ ਹਰਚਰਨ ਸਿੰਘ ਭੁੱਲਰ। ਇਸ ਤੋਂ ਬਾਅਦ ਜ਼ਿਆਦਾਤਰ ਪੋਸਟਿੰਗ ਮੋਹਾਲੀ 'ਚ ਰਹੀ, ਇਹ ਵੀ ਖਾਸ ਪਹਿਲੂ ਹੈ। ਉਹ ਦੋ ਹਜ਼ਾਰ ਸੱਤ 'ਚ ਆਈਪੀਐਸ ਪ੍ਰਮੋਟ ਕੀਤੇ ਗਏ, ਅਕਾਲੀ ਸਰਕਾਰ ਸਮੇਂ ਡੀਐਸਪੀ ਅਹੁਦੇ ਤੇ ਵੀ ਰਹੇ, ਜਦੋਂ ਕਿ ਕਾਂਗਰਸ ਸਰਕਾਰ ਦੇ ਸਮੇਂ ਉਹ ਐਸਪੀ ਤੇ ਐਸਐਸਪੀ ਵੀ ਰਹੇ ਤੇ ਆਮ ਆਦਮੀ ਪਾਰਟੀ ਸਰਕਾਰ 'ਚ ਆਈਜੀ ਹੈ ਤੱਕ ਵੀ, ਮਤਲਬ ਡੀਆਈਜੀ ਫਿਰ ਆਈਜੀ ਹੈ ਨਾ, ਇਹ ਸਾਰਾ ਕੁਝ ਉਹਨਾਂ ਦੇ ਰੈਂਕਾਂ 'ਚ ਆਏ। ਛੇ ਸਾਲ 'ਚ ਕਿੰਨੀ ਪ੍ਰਾਪਰਟੀ ਬਣੀ ਕਹਿੰਦੇ ਅਸਲੀ ਪਹਿਲੂ ਇਹ ਜਾਂਚਿਆ ਜਾ ਰਿਹਾ, ਲੋਕਰ ਕਿੰਨੇ ਨੇ ਇਹ ਜਾਂਚੇ ਜਾ ਰਹੇ ਨੇ, ਉਹ ਸਾਰਾ ਫਰੋਲਾ ਫਰਾਲੀ ਹੋਣੀ ਹੈ। ਤੇ ਕੁੱਲ ਮਿਲਾ ਕੇ ਜੀ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੀ ਤਿਆਰੀ, ਪਰਿਵਾਰਕ ਪੁੱਛਗਿੱਛ ਤੋਂ ਬਾਅਦ ਹੁਣ ਉਹਨਾਂ ਬਿਆਨਾਂ ਦੇ ਮਿਲਾਨ ਦੇ ਰੂਪ ਦੇ ਵਿੱਚ DIG Harcharan Singh Bhullar ਦਾ ਹੁਣ ਸੀਬੀਆਈ ਰਿਮਾਂਡ ਲਵੇਗੀ। ਫਿਕਰ ਉਹ ਸਤਾਈ ਨਾਮਾਂ ਨੂੰ ਵੀ ਪੈ ਗਿਆ, ਚਿੰਤਾ ਉਹਨਾਂ ਚੌਦਾਂ ਨੂੰ ਵੀ ਹੈ ਤੇ ਇਸ ਲਈ ਇਹ ਹੁਣ ਬੜਾ ਦਾਰਾ ਹੋਏਗਾ ਕਿ ਸਾਰਾ ਸਿਸਟਮ, ਤੰਤਰ, ਜੰਤਰ, ਸਰਕਾਰਾਂ, ਅਧਿਕਾਰੀ, ਪ੍ਰਸ਼ਾਸਨ ਇਸ ਨੂੰ ਮੈਨੇਜ ਕਰਨ 'ਚ ਲੱਗਿਆ ਕਿ ਉਹ ਕਾਮਯਾਬ ਹੋ ਜਾਏਗਾ ਜਾਂ ਸੱਚਮੁੱਚ ਇਮਾਨਦਾਰੀ ਨਾਲ ਭ੍ਰਿਸ਼ਟਾਚਾਰੀ ਨੂੰ ਨੱਥ ਪਾਉਣ ਲਈ ਅਗਾਂਹ ਵਧਿਆ ਜਾਏਗਾ ਜਾਂ ਇਹਦੇ ਵਿੱਚ ਕੋਈ ਰਾਜਨੀਤਿਕ ਜਮਾਤ ਆਪਣੀ ਬਸਾਤ ਵਿਛਾਉਣ ਦੇ ਵਿੱਚ ਕਾਮਯਾਬ ਹੋਵੇਗੀ। ਇਹ ਸਾਰੇ ਨੁਕਤੇ ਵੀ ਇਹਦੇ ਨਾਲ ਹੀ ਵਾਚਣ ਅਧੀਨ ਨੇ।